ਉੱਤਰ ਪ੍ਰਦੇਸ਼ ਦੇ ਅਮਰੋਹਾ 'ਚ ਤਿੰਨ ਬੱਚਿਆਂ ਦੀ ਮਾਂ ਨੇ ਹਿੰਦੂ ਧਰਮ ਅਪਣਾਉਣ ਤੋਂ ਬਾਅਦ ਬੁੱਧਵਾਰ ਨੂੰ ਇੱਕ ਮੰਦਿਰ ਦੇ ਵਿੱਚ ਬਾਰ੍ਹਵੀਂ ਦੇ ਵਿਦਿਆਰਥੀ ਦੇ ਨਾਲ ਵਿਆਹ ਕਰ ਲਿਆ। ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ। ਤਾਂ ਹਸਨਪੁਰ ਦੇ ਪੁਲਿਸ ਖੇਤਰ ਅਧਿਕਾਰੀ ਦੀਪ ਕੁਮਾਰ ਪੰਤ ਅਨੁਸਾਰ ਸ਼ਬਨਮ ਹੁਣ ਸ਼ਿਵਾਨੀ ਬਣ ਗਈ ਹੈ ਅਤੇ ਉਸਦੇ ਮਾਤਾ-ਪਿਤਾ ਜਿਉਂਦੇ ਨਹੀਂ ਨੇ ਤੇ ਪਹਿਲਾਂ ਉਸਦਾ ਵਿਆਹ ਦੋ ਵਾਰ ਹੋ ਚੁੱਕਿਆ ਹੈ ਅਤੇ ਇਹ ਉਸਦਾ ਤੀਜਾ ਵਿਆਹ ਕਹਿ ਸਕਦੇ ਹਾਂ। ਉਹਨਾਂ ਕਿਹਾ ਕਿ ਸ਼ਿਵਾਨੀ ਨੇ ਪਹਿਲਾ ਵਿਆਹ ਮੇਰਠ 'ਚ ਇੱਕ ਵਿਅਕਤੀ ਦੇ ਨਾਲ ਕੀਤਾ ਸੀ, ਪਰ ਉਸਦਾ ਤਲਾਕ ਹੋ ਗਿਆ ਅਤੇ ਇਸ ਤੋਂ ਬਾਅਦ ਉਸਨੇ ਸੈਦਨਵਲੀ ਵਾਸੀ ਤੌਫੀਕ ਦੇ ਨਾਲ ਵਿਆਹ ਕੀਤਾ, ਜੋ ਕਿ ਦੋ ਹਜ਼ਾਰ ਗਿਆਰਾਂ 'ਚ ਇੱਕ ਸੜਕ ਹਾਦਸੇ 'ਚ ਦਿਵਿਆਂਗ ਹੋ ਗਿਆ। ਪੰਤ ਨੇ ਕਿਹਾ ਕਿ ਹਾਲ ਹੀ ਦੇ ਦਿਨਾਂ ਦੇ ਵਿੱਚ ਇੱਥੇ ਰਹਿਣ ਵਾਲੇ ਬਾਰ੍ਹਵੀਂ ਜਮਾਤ ਦੇ ਵਿਦਿਆਰਥੀ ਸ਼ਿਵਾ ਦੇ ਨਾਲ ਉਸਦਾ ਸੰਬੰਧ ਬਣਿਆ ਤੇ ਉਸਨੇ ਅਠਾਰਾਂ ਸਾਲ ਦੇ ਮੁੰਡੇ ਦੇ ਨਾਲ ਵਿਆਹ ਕਰ ਲਿਆ। ਤਾਂ ਪੁਲਿਸ ਅਨੁਸਾਰ ਪਿਛਲੇ ਸ਼ੁੱਕਰਵਾਰ ਨੂੰ ਸ਼ਬਨਮ ਨੇ ਤੌਫੀਕ ਤੋਂ ਤਲਾਕ ਲੈ ਲਿਆ ਤੇ ਹਿੰਦੂ ਧਰਮ ਵੀ ਅਪਣਾਇਆ, ਜਿਸ ਤੋਂ ਬਾਅਦ ਉਸਨੇ ਆਪਣਾ ਨਾਂ ਸ਼ਿਵਾਨੀ ਰੱਖ ਲਿਆ ਅਤੇ ਇੱਕ ਸ਼ਿਵ ਮੰਦਿਰ 'ਚ ਜਾ ਕੇ ਵਿਆਹ ਵੀ ਕਰਵਾ ਲਿਆ। ਤਾਂ ਸ਼ਿਵਾ ਦੇ ਪਿਤਾ ਦਾਤਾ ਰਾਮ ਸਿੰਘ ਨੇ ਇਹ ਵੀ ਦੱਸਿਆ ਕਿ ਉਹਨਾਂ ਨੇ ਆਪਣੇ ਬੇਟੇ ਦੇ ਫੈਸਲੇ ਦਾ ਸਮਰਥਨ ਕੀਤਾ ਹੈ ਅਤੇ ਪਰਿਵਾਰ ਵੀ ਪੂਰੀ ਤਰ੍ਹਾਂ ਖੁਸ਼ ਹੈ। ਉਹਨਾਂ ਕਿਹਾ ਕਿ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਦੋਵੇਂ ਸ਼ਾਂਤੀ ਦੇ ਨਾਲ ਆਪਣਾ ਜੀਵਨ ਬਿਤਾਉਣ। ਤੇ ਨਾਲ ਹੀ ਤੁਹਾਨੂੰ ਦੱਸ ਦਈਏ, ਪਰ ਅਜਿਹੀਆਂ ਜਿਹੜੀਆਂ ਚੀਜ਼ਾਂ ਨੇ ਉਹ ਸਮਾਜ ਦੇ ਉੱਤੇ ਕਿੱਦਾਂ ਦਾ ਅਸਰ ਪਾਉਂਦੀਆਂ ਨੇ, ਇਹ ਵੀ ਬਹੁਤ ਵੱਡਾ ਸਵਾਲ ਹੈ, ਕਿਉਂਕਿ ਇੱਥੇ ਦੋ ਬੱਚਿਆਂ ਦੀ ਮਾਂ ਤੇ ਦੂਸਰੀ ਗੱਲ ਦੋ ਵਾਰ ਵਿਆਹੀ ਹੋਈ ਇੱਕ ਬਾਰ੍ਹਵੀਂ ਦੇ ਵਿਦਿਆਰਥੀ ਦੇ ਨਾਲ ਇਸ ਕਦਰ ਵਿਆਹ ਜੋ ਹੈ ਹਾਲਾਂਕਿ ਉਹਨਾਂ ਨੇ ਕੀਤਾ ਹੈ। ਤੇ ਨਾਲ ਹੀ ਇਸੀ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ। ਹਸਨਪੁਰ ਦੇ ਪੁਲਿਸ ਖੇਤਰ ਅਧੀਨ ਅਪ- ਅ, ਅਧਿਕਾਰੀ ਦੀਪ ਕੁਮਾਰ ਪੰਤ ਅਨੁਸਾਰ ਸ਼ਬਨਮ ਹੁਣ ਸ਼ਿਵਾਨੀ ਬਣ ਚੁੱਕੀ ਹੈ। ਹਾਲਾਂਕਿ ਉਹਨਾਂ ਨੇ ਆਪਣਾ ਨਾਮ ਤੇ ਧਰਮ ਦੋਨੋਂ ਹੀ ਜੋ ਹੈ ਉਹ ਬਦਲ ਲਿਆ ਹੈ ਤੇ ਉਸਦੇ ਮਾਤਾ-ਪਿਤਾ ਜਿਉਂਦੇ ਨਹੀਂ ਹੈ, ਪਰ ਪਹਿਲਾਂ ਉਸਦੇ ਦੋ ਵਿਆਹ ਜਿਹੜੇ ਨੇ ਉਹ ਹੋ ਚੁੱਕੇ ਨੇ ਤੇ ਇਹ ਉਸਦਾ ਤੀਸਰਾ ਵਿਆਹ ਹੈ। ਉਹਨਾਂ ਕਿਹਾ ਕਿ ਸ਼ਿਵਾਨੀ ਨੇ ਪਹਿਲਾਂ ਵੀ ਵਿਆਹ ਜੋ ਹੈ ਮੇਰਠ ਦੇ ਇੱਕ ਵਿਅਕਤੀ ਦੇ ਨਾਲ ਕੀਤਾ ਸੀ, ਜਿਸ ਦੇ ਨਾਲ ਕੁਝ ਅਨਾਬਨੀ ਹੋਣ ਦੇ ਨਾਲ ਉਸਦਾ ਤਲਾਕ ਹੋਇਆ ਸੀ ਤੇ ਦੋ ਹਜ਼ਾਰ ਗਿਆਰਾਂ 'ਚ ਇੱਕ ਸੜਕ ਹਾਦਸੇ 'ਚ ਦਿਵਿਆਂਗ ਹੋਇਆ ਸੀ ਉਸਦਾ ਦੂਸਰਾ ਪਤੀ, ਜਿਸ ਤੋਂ ਬਾਅਦ ਉਸਨੇ ਉਸਦੇ ਨਾਲ ਵੀ ਤਲਾਕ ਜੋ ਲੈ ਲੈ ਲਿਆ ਗਿਆ ਹੈ ਤੇ ਹੁਣ ਤੀਸਰੀ ਵਾਰ ਉਸਦੇ ਵੱਲੋਂ ਇਹ ਜਿਹੜਾ ਵਿਆਹ ਹੈ ਰਚਾਇਆ ਗਿਆ ਹੈ। ਤਾਂ ਸ਼ਿਵਾ ਨਾਮ ਦਾ ਮੁੰਡਾ ਦੱਸਿਆ ਜਾ ਰਿਹਾ, ਜੋ ਕਿ ਬਾਰ੍ਹਵੀਂ ਜਮਾਤ ਦਾ ਵਿਦਿਆਰਥੀ ਵੀ ਹੈ ਤੇ ਉਸਦੇ ਨਾਲ ਉਸਨੇ ਹੁਣ ਵਿਆਹ ਕਰਾ ਲਿਆ। ਹਾਲਾਂਕਿ ਪਰਿਵਾਰ ਦੇ ਵੱਲੋਂ ਇਹਨਾਂ ਨੂੰ ਸਹਿਮਤੀ ਜੋ ਹੈ ਉਹ ਵੀ ਮਿਲ ਚੁੱਕੀ ਹੈ।